ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਸਾਬਕਾ ਜਥੇਦਾਰ ਭਾਈ Ranjit singh, ਜਿਨ੍ਹਾਂ ਨੇ ਲਗਭਗ ਜਥੇਦਾਰ ਦਾ ਅਹੁਦਾ ਨਿਭਾਇਆ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ 2.5 ਸਾਲ। 2.5 ਸਾਲ ਤੋਂ ਬਾਅਦ ਉਸ ਤੇ ਬੜੇ ਵੱਡੇ ਇਲਜ਼ਾਮ ਲੱਗੇ ਕਿ ਇਹਨਾਂ ਨੇ ਰਿਸ਼ਵਤ ਲਈ ਹੈ, ਇਸ ਲਈ ਉਹਨਾਂ ਨੂੰ ਜਥੇਦਾਰੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਾਈ Ranjit singh ਨੂੰ। ਜਦੋਂ ਭਾਈ Ranjit singh ਦੀ ਗੱਲ ਕਰੀਏ, ਭਾਈ Ranjit singh ਨੇ 2.5 ਸਾਲਾਂ ਦੇ ਵਿੱਚ ਤਨਖਾਹ ਜਿਹੜੀ ਜਥੇਦਾਰ ਦੀ ਬਣਦੀ ਹੈ ਉਹ ਵੀ ਨਹੀਂ ਲਈ ਅਤੇ ਉਹ ਕਹਿ ਰਹੇ ਨੇ ਕਿ ਵਿਰੋਧੀ ਧਿਰ, ਚਾਹੇ ਉਹ ਸਰਦਾਰ Sukhbir Singh Badal ਹੋਣ ਜਾਂ Shiromani Akali Dal ਦੇ ਟਕਸਾਲੀ ਆਗੂ ਹੋਣ, ਭਾਈ Ranjit singh ਨੇ ਉਹਨਾਂ ਤੇ ਵੱਡੇ ਵੱਡੇ ਇਲਜ਼ਾਮ ਲਗਾਏ। ਲੇਕਿਨ ਅੱਜ ਇਹਨਾਂ ਇਲਜ਼ਾਮਾਂ ਦਾ ਭਾਈ Ranjit singh ਨੇ ਇੱਕ ਨਿੱਜੀ ਚੈਨਲ ਤੇ ਰੱਜ ਕੇ ਖੁਲਾਸਾ ਕੀਤਾ। ਉਹਨਾਂ ਨੇ ਕਿਹਾ, ਮੇਰੀ ਸ਼ਬਦਾਵਲੀ, ਮੇਰਾ ਕਿਰਦਾਰ, ਮੇਰਾ ਕਰੈਕਟਰ ਬਿਲਕੁਲ ਬੇਦਾਗ ਹੈ। ਜੇਕਰ ਮੈਂ ਕੁਤਾਹੀ ਕੀਤੀ ਹੋਵੇ ਜਾਂ ਮੈਂ ਕਿਸੇ ਕੋਲੋਂ ਰਿਸ਼ਵਤ ਲਈ ਹੋਵੇ ਤਾਂ ਫਿਰ ਕੀ ਸ਼੍ਰੀ ਅਕਾਲ ਤਖਤ ਸਾਹਿਬ ਇਸ ਦੀ ਮੈਨੂੰ ਸਜ਼ਾ ਨਹੀਂ ਦੇਵੇਗਾ? ਮੈਂ ਗੁਰੂ ਨੂੰ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹਾਜ਼ਰ ਨਾਜ਼ਰ ਕਹਿ ਕੇ ਇਹ ਮੰਨਦਾ ਹਾਂ ਕਿ ਮੈਂ ਕਿਸੇ ਵੀ ਤਰ੍ਹਾਂ ਦੀ ਬੇਈਮਾਨੀ ਇੱਕ ਰੱਤੀ ਭਰ, ਇੱਕ ਪੈਸੇ ਨੂੰ ਵੀ ਲੈ ਕੇ ਕੀਤੀ ਹੋਵੇ ਤੇ ਉਸ ਤੇ ਸਜ਼ਾ ਦਾ ਹੱਕਦਾਰ ਮੈਂ ਹਾਂ ਅਤੇ ਮੈਨੂੰ ਜਿਹੜੀ ਬਣਦੀ ਸਜ਼ਾ ਦਿੱਤੀ ਜਾਵੇਗੀ, ਜੇਕਰ ਇਹ ਕੋਈ ਪ੍ਰੂਫ ਨਿਕਲਦਾ ਹੈ। ਉਹਨੇ ਕਿਹਾ, ਮੈਂ ਕਿਸੇ ਪੋਲੀਟੀਕਲ ਸਰਦਾਰ Sukhbir Singh Badal ਜਾਂ ਉਹਦੀ ਘਰਵਾਲੀ ਜਾਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਦੇਣਦਾਰ ਨਹੀਂ ਹਾਂ, ਮੈਂ ਦੇਣਦਾਰ ਹਾਂ, ਭਾਈ Ranjit singh ਜੀ ਨੇ ਕਿਹਾ, ਸ਼੍ਰੀ ਅਕਾਲ ਤਖਤ ਸਾਹਿਬ ਦਾ। ਉਹਨਾਂ ਨੇ ਕਿਹਾ, ਜਿਨ੍ਹਾਂ ਲੋਕਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਨਹੀਂ ਮੰਨਿਆ, ਜਿਨ੍ਹਾਂ ਨੇ ਉਹਨਾਂ ਦੀ ਮਰਿਆਦਾ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਨਹੀਂ ਕੀਤਾ, ਉਹਨਾਂ ਦੇ ਅੱਜ ਬਖੇੜੇ ਵੀ ਪਏ ਹੋਏ ਨੇ, ਉਹਨਾਂ ਦੇ ਵਿੱਚ ਅੱਜ ਸਪਰੇਸ਼ਨ ਵੀ ਹੋ ਗਈ ਹੈ। ਇੱਕ ਧੜਾ ਬਾਗੀ ਧੜਾ ਹੈ, ਦੂਸਰਾ ਧੜਾ ਹੈ Sukhbir Singh Badal, ਜੋ ਆਪਣੀ ਪ੍ਰਧਾਨਗੀ ਬਚਾਉਣ ਲਈ ਜਦੋਜਹਿਦ ਕਰ ਰਹੇ ਨੇ। ਉਹਨਾਂ ਨੇ ਕਿਹਾ, ਸ਼ਰਾਬਾਂ ਪੀਣ ਵਾਲੇ, ਸ਼ਰਾਬਾਂ ਬੋਤਲਾਂ ਦੀਆਂ ਬੋਤਲਾਂ ਪੀਣ ਵਾਲੇ ਲੋਕ ਜਥੇਦਾਰਾਂ ਦੀ ਨਿਯੁਕਤੀ ਕਰਨਗੇ। ਉਹਨਾਂ ਨੇ ਸਿੱਧਾ ਤੰਜ ਕੱਸਿਆ ਹੈ ਸਰਦਾਰ Sukhbir Singh Badal ਅਤੇ ਉਹਨਾਂ ਦੇ ਪਿਤਾ ਸ਼੍ਰੀ ਪ੍ਰਕਾਸ਼ ਸਿੰਘ ਬਾਦਲ ਤੇ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਰਾਜਨੀਤੀ ਨੂੰ ਮੇਰੇ ਤੇ ਵੱਡੇ ਵੱਡੇ ਇਲਜ਼ਾਮ ਲਗਾਏ ਨੇ, ਲੇਕਿਨ ਇਹ ਸਾਰੇ ਇਲਜ਼ਾਮ ਬੇਬੁਨਿਆਦ ਨੇ, ਇਹਨਾਂ ਦਾ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਲੇਕਿਨ 2.5 ਸਾਲਾਂ ਬਾਅਦ ਜਦੋਂ ਮੈਨੂੰ ਇਹਨਾਂ ਨੇ ਜਥੇਦਾਰੀ ਦੇ ਅਹੁਦੇ ਤੋਂ ਲਾਹ ਦਿੱਤਾ, ਜਦੋਂ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਥੇਦਾਰ ਸੀ, ਤਾਂ ਮੇਰੇ ਮਨ ਨੂੰ ਭਾਰੀ ਠੇਸ ਪਹੁੰਚੀ ਅਤੇ ਮੈਨੂੰ ਕਈ ਪ੍ਰੋਬਲਮ ਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਜਿਹੜੇ ਮੇਰੇ ਤੇ ਇਲਜ਼ਾਮ ਲੱਗੇ ਸੀ। ਲੇਕਿਨ ਉਹਨਾਂ ਇਲਜ਼ਾਮਾਂ ਨੂੰ ਉਹਨਾਂ ਕਿਹਾ, 2.5 ਸਾਲਾਂ ਦੇ ਵਿੱਚ ਇੱਕ ਚਿੱਟਾ ਪੈਸਾ ਵੀ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਸੈਲਰੀ ਵਜੋਂ ਜਾਂ ਹੋਰ ਵਜੋਂ ਲਿਆ ਹੋਵੇ, ਮੈਂ ਉਸ ਦਾ ਦੇਣੇਦਾਰ ਹਾਂ ਅਤੇ ਜੋ ਵੀ ਕੌਮ ਮੈਨੂੰ ਸਜ਼ਾ ਲਾਵੇਗੀ, ਮੈਂ ਉਹ ਭੁਗਤਣ ਲਈ ਤਿਆਰ ਹਾਂ।
ਬਟ ਉਹਨਾਂ ਨੇ ਕਿਹਾ ਕਿ ਸਰਦਾਰ Sukhbir Singh Badal ਦਾ ਲਾਣਾ ਬਾਣਾ ਹੁਣ ਪ੍ਰਧਾਨਗੀ ਨੂੰ ਬਚਾਉਣ ਲਈ ਅੱਡੀ ਚੋਟੀ ਜੱਦੋਜਹਿਦ ਅਤੇ ਇੱਧਰ ਹੱਥ ਪੈਰ ਮਾਰ ਰਹੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਇਹ ਸੱਚੇ ਨੇ ਤੇ ਆਪਣੀ ਪ੍ਰਧਾਨਗੀ ਛੱਡ ਕਿਉਂ ਨਹੀਂ ਦਿੰਦੇ? ਉਹਨਾਂ ਨੇ ਕਿਹਾ, ਮੈਂ ਨਹੀਂ ਚਾਹੁੰਦਾ ਕਿ ਜਥੇਦਾਰਾਂ ਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਨਿਯੁਕਤੀਆਂ ਉਹ ਕਰਨ ਜਿਹੜੇ ਸ਼ਰਾਬਾਂ ਪੀਂਦੇ ਨੇ ਅਤੇ ਬੋਤਲਾਂ ਦੀਆਂ ਬੋਤਲਾਂ ਪੀਂਦੇ ਨੇ। ਇਹ ਗੱਲ ਕਹੀ ਹੈ ਭਾਈ Ranjit singh, ਜਿਹੜੇ ਸਾਬਕਾ ਜਥੇਦਾਰ ਰਹਿ ਚੁੱਕੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਉਹਨਾਂ ਨੇ ਕਿਹਾ ਕਿ ਭਾਈ ਹਰਪ੍ਰੀਤ ਨੂੰ ਵੀ ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ ਜਥੇਦਾਰ ਨੂੰ। ਇਸ ਨੂੰ ਲੈ ਕੇ ਸੈਂਟਰ ਸਰਕਾਰ ਨੇ ਖਿੱਲੀਆਂ ਉਡਾਈਆਂ ਨੇ। ਮੰਨ ਲਓ ਕਿ ਉਹਨਾਂ ਨੇ ਕਿਹਾ ਕਿ ਜਿਹੜੀ ਸ਼੍ਰੀ ਅਕਾਲ ਤਖਤ ਦੀ ਕਾਰਜਗੁਜ਼ਾਰੀ ਹੈ ਤੇ ਜਾਂ ਜਿਹੜੀ ਕਮੇਟੀ ਹੈ, ਮੈਂ ਉਸ ਤੋਂ ਸੈਟੀਸਫਾਈ ਨਹੀਂ ਹਾਂ। ਇਸ ਨੂੰ ਲੈ ਕੇ ਉਹਨੇ ਸਾਰੇ ਇਲਜ਼ਾਮ ਜਿਹੜੇ ਲਗਾਏ ਨੇ, ਜਿਹੜੇ Sukhbir Badal ਆਪਣੀ ਕੁਰਸੀ ਨੂੰ ਬਚਾਉਣ ਲਈ ਲੱਗੇ ਹੋਏ ਨੇ ਜਾਂ ਜਿਹੜੇ ਉਸ ਦੇ ਨਾਲ ਆਗੂ ਨੇ Shiromani Akali Dal ਦੇ, ਉਹਨਾਂ ਤੇ ਉਹਨਾਂ ਨੇ ਤੰਜ ਵੀ ਕੱਸੇ ਨੇ ਕਿ ਇਹਨਾਂ ਨੇ ਮੇਰੇ ਖਿਲਾਫ ਬੋਲੇ, ਮੈਨੂੰ ਅਹੁਦੇ ਤੋਂ ਲਾਹਿਆ ਗਿਆ, ਲੇਕਿਨ ਹੁਣ ਦੇਖੋ ਇਹ ਸਜ਼ਾ, ਇਹ ਆਪਣੀਆਂ ਗਲਤੀਆਂ ਦੇ ਕਾਰਨਾਮੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਭੁਗਤ ਰਹੇ ਨੇ ਅਤੇ ਪਾਰਟੀ ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਉਹਨੇ ਕਿਹਾ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਵੇਗਾ, ਉਹ ਚਾਹੇ ਕੋਈ ਵੀ ਹੋਵੇ, ਚਾਹੇ ਉਹ ਬਾਗੀ ਧੜਾ ਹੋਵੇ, ਚਾਹੇ ਉਹ ਸਰਦਾਰ Sukhbir Singh Badal ਹੋਵੇ, ਉਹਨਾਂ ਨੂੰ ਮੰਨਣਾ ਪਵੇਗਾ। ਜੇ ਗੱਲ ਕਰੀਏ ਚਰਨਜੀਤ ਸਿੰਘ ਬਰਾੜ ਦੀ, ਚਰਨਜੀਤ ਸਿੰਘ ਬਰਾੜ ਨੇ ਵੀ ਬੜੇ ਵੱਡੇ ਸਵਾਲ ਖੜ੍ਹੇ ਕੀਤੇ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਤੇ। ਉਹਨਾਂ ਨੇ ਕਿਹਾ ਕਿ ਜਥੇਦਾਰਾਂ ਨੂੰ ਸ਼੍ਰੀ ਅਕਾਲ ਤਖਤ ਦੀ ਮਰਿਆਦਾ ਤੇ ਸਰਵ ਉੱਚਤਾ ਨੂੰ ਬਹਾਲ ਬਣਾਈ ਰੱਖਣਾ ਹੈ ਤਾਂ ਜਿਹੜਾ ਸਹੀ ਫੈਸਲਾ ਬਣਦਾ ਹੈ ਉਹ ਦੇਣ, ਸਰਦਾਰ Sukhbir Singh Badal ਦੇ ਅਗੇਂਸਟ ਉਹਨਾਂ ਦੇ ਪਿੱਠੂ ਜਾਂ ਉਹਨਾਂ ਦੇ ਜਾਂ ਮੁਦਈ ਨਾ ਬਣਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ। ਇਹ ਗੱਲ ਕਹੀ ਸੀ ਚਰਨਜੀਤ ਸਿੰਘ ਬਰਾੜ, ਜੋ Shiromani Akali Dal ਦੇ ਉੱਘੇ ਅਤੇ ਟਕਸਾਲੀ ਆਗੂ ਨੇ। ਧੰਨਵਾਦ।